ਸੁਣ ਕੇ ਬਚਨ ਗੁਰੂ ਸਿੰਘਾਂ ਦੇ, ਬੋਲਦੇ ਇਉਂ ਮੁਖਾਰ ਬਿੰਦ ਚੋਂ, ਐਸਾ ਪੱਕਾ ਰੰਗ ਤੁਹਾਨੂੰ ਚਾੜਨਾ, ਲੱਭੂ ਨਾ ਮਿਸਾਲ ਸਾਰੇ ਹਿੰਦ ਚੋਂ। ਐਸਾ ਪੱਕਾ ਰੰਗ ਤੁਹਾਨੂੰ ਚਾੜਨਾ, ਮਿਲੂ ਨਾ ਮਿਸਾਲ ਸਾਰੇ ਹਿੰਦ ਚੋਂ।
ਬਾਦਸ਼ਾਹਾਂ ਵਾਲੀ ਦਿੱਖ ਦੇਵਣੀ, ਮਜਲੂਮ ਜੋ ਪੈਰਾਂ ਦੇ ਵਿੱਚ ਰੋਲੇ ਨੂੰ, ਤਨ ਮਨ ਰਹੂ ਸਦਾ ਰੰਗਿਆ, ਐਸਾ ਮੈਂ ਖੜਾਉ ਸਿੰਘੋਲੇ ਨੂੰ। ਤਨ ਮਨ ਰਹੂ ਸਦਾ ਰੰਗਿਆ, ਐਸਾ ਮੈਂ ਖੜਾਉ ਸਿੰਘੋਲੇ ਨੂੰ।
ਉਹ ਸੁਣ ਕੇ ਬਚਨ ਗੁਰੂ ਸਿੰਘਾਂ ਦੇ, ਬੋਲਦੇ ਇਉਂ ਮਖਾਰ ਬਿੰਦ ਚੋਂ, ਐਸਾ ਪੱਕਾ ਰੰਗ ਤੁਹਾਨੂੰ ਚਾੜਨਾ, ਮਿਲੂ ਨਾ ਮਿਸਾਲ ਸਾਰੇ ਹਿੰਦ ਚੋਂ। ਐਸਾ ਪੱਕਾ ਰੰਗ ਤੁਹਾਨੂੰ ਚਾੜਨਾ, ਮਿਲੂ ਨਾ ਮਿਸਾਲ ਸਾਰੇ ਹਿੰਦ ਚੋਂ।
ਓ ਬਾਦਸ਼ਾਹਾਂ ਵਾਲੀ ਦੇਖ ਦੇਵਣੀ, ਮਜਲੂਮ ਪੈਰਾਂ ਵਿੱਚ ਰੋਲੇ ਨੂੰ, ਤਨ ਮਨ ਰਹੂ ਸਦਾ ਰੰਗਿਆ, ਐਸਾ ਮੈਂ ਖੜਾਉ ਸਿੰਘੋਲੇ ਨੂੰ। ਤਨ ਮਨ ਰਹੂ ਸਦਾ ਰੰਗਿਆ, ਐਸਾ ਮੈਂ ਖੜਾਉ ਸਿੰਘੋਲੇ ਨੂੰ।
ਉਹ ਮੈਂ ਨਾ ਮੰਨਾਂ ਇਹਨੂੰ ਮਰਦਾਨਗੀ, ਮਿੱਟੀ ਘੱਟੇ ਵਿੱਚ ਆਪਾਂ ਰੋਲ ਬੇੜਦੇ। ਮੈਂ ਨਾ ਮੰਨਾਂ ਇਹਨੂੰ ਮਰਦਾਨਗੀ, ਮਿੱਟੀ ਘੱਟੇ ਵਿੱਚ ਆਪਾਂ ਰੋਲ ਬੇੜਦੇ। ਮਰਦ ਕ੍ਰਾਂਤੀਕਾਰੀ ਸੂਰਮੇ ਜਦੋਂ ਵੱਖਰੇ ਨੇ ਕਾਰਜ ਸਹੇੜਦੇ। ਮਰਦ ਕ੍ਰਾਂਤੀਕਾਰੀ ਸੂਰਮੇ ਜਦੋਂ ਵੱਖਰੇ ਨੇ ਕਾਰਜ ਸਹੇੜਦੇ।
ਓ ਮਹਿਕਦੀ ਪਈ ਐ ਖੇਤੀ ਹਿੰਦ ਦੀ, ਵੇਖੋ ਚਾਂਦਣੀ ਚੌਂਕ ਖੂਨ ਡੋਲੇ ਨੂੰ, ਤਨ ਮਨ ਰਹੂ ਸਦਾ ਰੰਗਿਆ, ਐਸਾ ਮੈਂ ਖੜਾਉ ਸਿੰਘੋਲੇ ਨੂੰ। ਤਨ ਮਨ ਰਹੂ ਸਦਾ ਰੰਗਿਆ, ਐਸਾ ਮੈਂ ਖੜਾਉ ਸਿੰਘੋਲੇ ਨੂੰ।
ਉਹ ਕੱਚਾ ਰੰਗ ਤੇ ਮਰਦ ਕੱਚਾ ਬਚਨੋਂ, ਸਿੰਘੋ ਸਾਨੂੰ ਉੱਕਾ ਹੀ ਪਸੰਦ ਨਹੀਂ, ਕੱਚਿਆਂ ਦੇ ਨਾਲ ਰਲ ਪੈਣ ਲਈ ਸਾਡਾ ਦਿਲ ਹੋਣਾ ਰਜਾਮੰਦ ਨਹੀਂ। ਕੱਚਿਆਂ ਦੇ ਨਾਲ ਰਲ ਪੈਣ ਲਈ ਸਾਡਾ ਦਿਲ ਹੋਣਾ ਰਜਾਮੰਦ ਨਹੀਂ।
ਨਾਨਕ ਗੁਰੂ ਦੇ ਘਰੋਂ ਮਿਲਣਾ ਕਦੇ ਮਾਣ ਨਾ ਮਰਦ ਦਿਲੋਂ ਪੋਲੇ ਨੂੰ, ਤਨ ਮਨ ਰਹੂ ਸਦਾ ਰੰਗਿਆ, ਐਸਾ ਮੈਂ ਖੜਾਉ ਸਿੰਘੋਲੇ ਨੂੰ। ਤਨ ਮਨ ਰਹੂ ਸਦਾ ਰੰਗਿਆ, ਐਸਾ ਮੈਂ ਖੜਾਉ ਸਿੰਘੋਲੇ ਨੂੰ।
ਉਹ ਮਾਂ ਤ੍ਰਿਪਤਾ ਦੇ ਬਲੀ ਪੁੱਤ ਨੇ ਝੂਠੀਆਂ ਰੀਤਾਂ ਨੂੰ ਦੁਰਕਾਰਿਆ, ਨਿਰਮਲ ਪੰਥ ਚਲਾਇਆ ਏ ਤਾਈਓ ਭਾਈ ਗੁਰਦਾਸ ਨੇ ਉਚਾਰਿਆ। ਨਿਰਮਲ ਪੰਥ ਚਲਾਇਆ ਏ ਤਾਈਓ ਭਾਈ ਗੁਰਦਾਸ ਨੇ ਉਚਾਰਿਆ।
ਤੱਕ ਜੁਰਤ ਬਾਬੇ ਦੀ ਕੁਝ ਸੁਝੇ ਨਾ, ਪਾਂਦੇ ਪੰਡਤਾਂ ਦੇ ਰੋਲ ਕਚੋਲੇ ਨੂੰ। ਤਨ ਮਨ ਰਹੂ ਸਦਾ ਰੰਗਿਆ, ਐਸਾ ਮੈਂ ਖੜਾਉ ਸਿੰਘੋਲੇ ਨੂੰ। ਤਨ ਮਨ ਰਹੂ ਸਦਾ ਰੰਗਿਆ, ਐਸਾ ਮੈਂ ਖੜਾਉ ਸਿੰਘੋਲੇ ਨੂੰ।
ਉਹ ਸੂਰਮੇ ਦੇ ਹੱਥੀ ਨਹੀਂ ਜੇ ਸੋਹਣੀਆਂ, ਭਰੀਆਂ ਰੰਗਾਂ ਨਾਲ ਪਿਚਕਾਰੀਆਂ। ਮਰਦ ਮਰਦਾਨੇ ਸਦਾ ਫੱਬਦੇ ਭੱਥੇ, ਪਿੱਠਾਂ ਉੱਤੇ ਹੱਥ 'ਚ ਕਟਾਰੀਆਂ। ਮਰਦ ਮਰਦਾਨੇ ਸਦਾ ਫੱਬਦੇ ਭੱਥੇ, ਪਿੱਠਾਂ ਉੱਤੇ ਹੱਥ 'ਚ ਕਟਾਰੀਆਂ।
ਓ ਨਿਸਚੈ ਦਰੇੜ ਪੰਨ ਸੁੱਟਣਾ, ਜਬਰ ਦੇ ਜ਼ੁਲਮ ਪੜੋਲੇ ਨੂੰ। ਤਨ ਮਨ ਰਹੂ ਸਦਾ ਰੰਗਿਆ, ਐਸਾ ਮੈਂ ਖੜਾਉ ਸਿੰਘੋਲੇ ਨੂੰ। ਤਨ ਮਨ ਰਹੂ ਸਦਾ ਰੰਗਿਆ, ਐਸਾ ਮੈਂ ਖੜਾਉ ਸਿੰਘੋਲੇ ਨੂੰ।
ਉਹ ਆਪਣੇ ਲਹੂ 'ਚ ਜੁੱਸਾ ਆਪਣਾ, ਛਤਰੀ ਦੇ ਪੁੱਤ ਨੇ ਲਬੇੜਦੇ। ਆਪਣੇ ਲਹੂ 'ਚ ਜੁੱਸਾ ਆਪਣਾ, ਛਤਰੀ ਦੇ ਪੁੱਤ ਨੇ ਲਬੇੜਦੇ।
ਦੁਨੀਆ ਦੇ ਚੇਤਿਆਂ 'ਚ ਵਸਦੇ, ਆਰ ਪਾਰ ਦੀਆਂ ਖੇਡਾਂ ਜਿਹੜੇ ਖੇਡਦੇ। ਦੁਨੀਆ ਦੇ ਚੇਤਿਆਂ 'ਚ ਵਸਦੇ, ਆਰ ਪਾਰ ਦੀਆਂ ਖੇਡਾਂ ਜਿਹੜੇ ਖੇਡਦੇ।
ਓ ਸੂਰੇ ਦੀ ਪਛਾਣ ਦੀਨ ਹੇਤ ਜੋ ਵਰ ਲਵੇ ਮੌਤ ਵਾਲੇ ਡੋਲੇ ਨੂੰ, ਤਨ ਮਨ ਰਹੂ ਸਦਾ ਰੰਗਿਆ। ਐਸਾ ਮੈਂ ਖੜਾਉ ਸਿੰਘੋ ਹੋਲੇ ਨੂੰ, ਤਨ ਮਨ ਰਹੂ ਸਦਾ ਰੰਗਿਆ। ਐਸਾ ਮੈਂ ਖੜਾਉ ਸਿੰਘੋ ਹੋਲੇ ਨੂੰ।
ਉਹ ਭਾਊ ਵਾਰਿਆਂ ਜਾਏ ਕੱਚਿਆਂ, ਕਰਮ ਜੇ ਉਜਲੇ ਬਣਾਵਣੇ। ਬਚਨ ਗੋਬਿੰਦ ਸਿੰਘ ਕਹੇ ਜੋ, ਫੁੱਲ ਪੈਣੇ ਉਹਨਾਂ ਤੇ ਚੜਾਵਣੇ। ਬਚਨ ਗੋਬਿੰਦ ਸਿੰਘ ਕਹੇ ਜੋ, ਫੁੱਲ ਪੈਣੇ ਉਹਨਾਂ ਤੇ ਚੜਾਵਣੇ।
ਓ ਖੰਡੇ ਵਾਲੀ ਪੌਲ ਸ਼ੱਕ ਮਾਰਨਾ ਪਊ ਹਉਮੈ ਹੰਕਾਰ ਵਾਲੇ ਖੋਲੇ ਨੂੰ, ਤਨ ਮਨ ਰਹੂ ਸਦਾ ਰੰਗਿਆ। ਐਸਾ ਮੈਂ ਖੜਾਉ ਸਿੰਘੋ ਹੋਲੇ ਨੂੰ, ਤਨ ਮਨ ਰਹੂ ਸਦਾ ਰੰਗਿਆ। ਐਸਾ ਮੈਂ ਖੜਾਉ ਸਿੰਘੋ ਲੈ ਨੂੰ।
ਐਸਾ ਮੈਂ ਖੜਾ ਸਿੰਘ ਹੋਲੇ ਨੂੰ।